ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੰਤ Ranjit singh dhadrian wale, ਉਹਨਾਂ ਦੇ ਉੱਪਰ ਇੱਕ ਬਹੁਤ ਵੱਡੇ ਇਲਜ਼ਾਮ ਸੀ ਬ*ਲਾ*ਤਕਾਰ ਦੇ, ਕਿ ਉਹ ਬਲਾਤਕਾਰੀ ਨੇ। ਪਰ ਮੈਂ ਇਹਦੇ ਉੱਤੇ ਇੱਕ ਵੱਡੀ ਅਪਡੇਟ ਜਿਹੜੀ ਮੇਰੇ ਹੱਥ ਲੱਗੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਸਾਡੇ ਬੜੇ ਲੋਕ ਨੇ ਜਿਹੜੇ ਉਹਨਾਂ ਦਾ ਅਕਸ ਜੁੜਿਆ ਹੁੰਦਾ ਵੀ ਉਹ ਡੇਰਿਆਂ ਦੇ ਵਿੱਚ ਜਾਂਦੇ ਨੇ, ਤੇ ਉਹਨਾਂ ਨੂੰ ਸੱਚ ਪਤਾ ਹੋਣਾ ਜ਼ਰੂਰੀ ਹੈ ਕਿ ਇਹ ਗੱਲਾਂ ਹੈ ਕੀ ਨੇ। ਇਹਦਾ ਵਕੀਲ ਹੈ ਇੱਕ ਜਿਹੜਾ ਇਹਦੇ ਖਿਲਾਫ ਆ, ਤੇ ਉਹ ਜਿਹੜਾ ਖੁਲਾਸਾ ਕੀਤਾ ਵੀ ਇਹਨਾਂ ਤੋਂ ਲੋਕ ਡਰਦੇ ਨੇ, ਕਿਉਂ ਨਹੀਂ ਖੁਲਾਸੇ ਹੁੰਦੇ ਤੇ ਕਿਉਂ ਨਹੀਂ ਇਹਨਾਂ ਦੇ ਖਿਲਾਫ ਜਿਹੜੀ ਆਵਾਜ਼ ਉੱਠਦੀ। ਇਹ ਵਕੀਲ ਜਿਹੜਾ ਖੁਲਾਸਾ ਕਰੂਗਾ ਤਾਂ ਉਸ ਤੇ ਬਹੁਤ ਵੱਡੀ ਅਹਿਮ ਗੱਲ ਆ ਜਿਹੜੀ ਉਹ ਕਹਿੰਦੇ ਨੇ ਵੀ ਇਹ ਸੰਤ ਆ ਜਿਹੜਾ, ਮੈਂ ਦੋ ਤਿੰਨ ਵੀਡੀਓ ਪਾਈਆਂ, ਪਰ ਮੈਂ ਇਹ ਗੱਲ ਦਾ ਜਿਹੜਾ ਜ਼ਿਕਰ ਕੀਤਾ ਸੀ ਵੀ ਮੈਂ ਖਿਲਾਫ ਨਹੀਂ, ਦਰਅਸਲ ਇਹ ਜਿਹੜੀ ਸੱਚੀ ਕਹਾਣੀ ਹੈ ਇਹ ਸਾਹਮਣੇ ਆਉਣੀ ਬੜੀ ਜ਼ਰੂਰੀ ਹੈ। ਪਰ ਇਹ ਵਕੀਲ ਕਹਿ ਰਿਹਾ, ਕਹਿੰਦਾ ਵੀ ਮੈਂ ਜਿਹੜਾ ਇਹਦੇ ਵਿੱਚ ਪੁਖਤਾ ਸਬੂਤਾਂ ਤੇ ਗੱਲ ਆ ਗਈ ਹੈ, ਸਬੂਤ ਆ ਜਿਹੜੇ ਉਹ ਸਾਹਮਣੇ ਤੋਂ ਇਹਨੂੰ ਪੁੱਛਿਆ ਕਿਸੇ ਪੱਤਰਕਾਰ ਨੇ, ਕਹਿੰਦਾ ਵੀ ਇਹਦੇ ਸਬੂਤ ਤੁਹਾਡੇ ਕੋਲ ਹੈਗੇ ਨੇ? ਤਾਂ ਇਹੀ ਗੱਲ ਮੈਂ ਵੀ ਕਹੀ ਸੀ ਵੀ ਬਿਨਾਂ ਸਬੂਤਾਂ ਤੋਂ ਕਿਸੇ ਦੇ ਉੱਪਰ ਇਲਜ਼ਾਮ ਲਾਉਣਾ ਬੜਾ ਗਲਤ ਕੰਮ ਹੁੰਦਾ, ਕਿਉਂਕਿ ਉਹਦੇ ਨਾਲ ਕਰੋੜਾਂ ਲੋਕ ਜੁੜੇ ਨੇ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੈ। ਤਾਂ ਮੈਂ ਇਸ ਵਕੀਲ ਨੂੰ ਸੁਣਾਉਣ ਜਾ ਰਿਹਾ, ਜਿਹੜੀ ਇਹਨੇ ਗੱਲ ਕਹੀ ਹੈ ਤਾਂ ਉਹ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ ਵੀ ਇਹ ਕਹਿੰਦਾ ਮੇਰੇ ਕੋਲ ਪੁਖਤਾ ਸਬੂਤ ਨੇ, ਤਾਂ ਉਹ ਕੀ ਸਬੂਤ ਨੇ ਉਸ ਤੇ ਗੱਲ ਕਰਦੇ ਆ। ਤਾਂ ਉਸ ਤੋਂ ਬਾਅਦ ਜਿਹੜੇ ਅਗਲੇ ਵਿਚਾਰ ਨੇ ਉਹ ਵੀ ਤੁਹਾਡੇ ਨਾਲ ਮੈਂ ਸਾਂਝੇ ਕਰਨੇ ਆ, ਕਿਉਂਕਿ ਮੇਰੇ ਤੇ ਵੀ ਥੋੜੀ ਜਿਹੀ ਟਿੱਪਣੀ ਹੋ ਗਈ ਸੀ। ਲੋਕ ਕਹਿੰਦੇ ਸੀ ਵੀ ਤੂੰ ਇਹ ਵੀਡੀਓ ਜਿਹੜੀ ਇਹ ਗਲਤ ਪਾਈ ਹੈ, ਪਰ ਮੈਂ ਉਹਦਾ ਉਦਾਹਰਣ ਦੇ ਵੀ ਚੁੱਕਿਆ, ਪਰ ਹੁਣ ਵੀ ਆਪਾਂ ਕਰਦੇ ਹਾਂ ਗੱਲ, ਸੁਣੋ।
ਖਾ ਕੇ ਤਾਂ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਕੀਤੀ ਹੈ। ਪੋਸਟਮਾਰਟਮ ਕੀ ਉਸ ਸਮੇਂ ਕੀਤਾ ਹੋਇਆ, ਇਹਦੇ ਵਾਸਤੇ ਤੁਹਾਡੇ ਕੋਲ ਕੋਈ ਪੁਖਤਾ ਪ੍ਰੂਫ ਹੈ ਜਿਨ੍ਹਾਂ ਦੇ ਸਹਾਰੇ ਤੁਸੀਂ ਇਸ ਫਾਈਲ ਨੂੰ ਜਿਹੜਾ ਹੈ ਉਹ ਪ੍ਰੋਸੀਡ ਕਰਨ ਦੇ ਵਾਸਤੇ ਕਦਮ ਪੱਟ ਰਹੇ ਹੋ?
ਸਾਡੇ ਕੋਲ ਪ੍ਰੋਪਰ ਪੋਸਟਮਾਰਟਮ ਰਿਪੋਰਟ ਹੈ, ਜਿਹਦੇ ਅੰਦਰ ਇਹ ਸਪੈਸੀਫਿਕਲੀ ਮੈਂਸ਼ਨਡ ਹੈ ਕਿ ਕੁੜੀ ਨੇ ਜ਼ਹਿਰ ਖਾਧਾ ਹੈ, ਜ਼ਹਿਰ ਨਾਲ ਹੀ ਉਹਦੀ ਮੌਤ ਹੋਈ ਹੈ।
ਇਹ ਤੁਹਾਡੇ ਕੋਲ ਪ੍ਰੂਫ ਹੈ ਔਰ ਪੋਸਟਮਾਰਟਮ ਹੋ ਚੁੱਕਾ ਹੈ?
ਜੀ।
ਤਾਂ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੇ ਆਮ ਤੌਰ ਤੇ ਕੀ ਹੁੰਦਾ ਕਿ ਆਪਣੇ ਹੱਕਾਂ ਵਾਸਤੇ ਲੋਕ ਪ੍ਰੋਟੈਸਟ ਕਰਦੇ ਨੇ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜਾਂ ਅਰੈਸਟ ਨਹੀਂ ਹੁੰਦਾ, ਤਾਂ ਅਸੀਂ ਇਸ ਮ੍ਰਿਤਕ ਦੇਹ ਦਾ ਅੰਤਮ ਰਸਮਾਂ ਨਹੀਂ ਕਰਨੀਆਂ। ਕੁਝ ਇਹੋ ਜਿਹੇ ਸਬੂਤ ਵੀ ਪਰਿਵਾਰ ਨੇ ਦਿੱਤੇ ਆ ਜਾਂ ਫਿਰ ਪਰਿਵਾਰ ਤੇ ਇੰਨਾ ਪ੍ਰੈਸ਼ਰ ਸੀਗਾ, ਪਰਿਵਾਰ ਡਰਦਾ ਸੀ? ਕਿਉਂਕਿ ਇਹਨਾਂ ਲੋਕਾਂ ਤੋਂ ਲੋਕ ਡਰਦੇ ਨੇ, ਇਹਨਾਂ ਲੋਕ ਡਰਦੇ ਗੱਲ ਨਹੀਂ ਕਰਦੇ। ਗੱਲ ਕੀ ਛੱਡੋ, ਇੱਥੇ ਦਾ ਮੀਡੀਆ ਜਿਹੜਾ ਹੈ ਉਹ ਖਬਰਾਂ ਨਹੀਂ ਲਾਉਂਦੀਆਂ, ਪਤਾ ਨਹੀਂ ਕਿਉਂ ਇਹ ਤੋਂ ਡਰਦੇ ਨੇ ਇਸ ਪਟੋਲੇ ਤੋਂ।
ਬਾਜਵਾ ਸਾਹਿਬ, ਇਹਦੇ ਅੰਦਰ ਦੋ ਤਿੰਨ ਫੈਕਟਰ ਨੇ ਜਿਹੜੇ ਕੰਮ ਕਰਦੇ ਨੇ। ਇੱਕ ਤਾਂ ਪਰਿਵਾਰ ਨੂੰ ਇੰਨਾ ਕੁ ਡਰਾਇਆ ਗਿਆ, ਇੰਨਾ ਕੁ ਧਮਕਾਇਆ ਗਿਆ, ਉਹਨਾਂ ਨੂੰ ਇਹ ਤੱਕ ਧਮਕੀ ਦਿੱਤੀ ਗਈ ਵੀ ਜਿਹੜਾ ਕੁਝ ਤੁਹਾਡੀ ਧੀ ਨਾਲ ਕੀਤਾ ਉਹੀ ਤੁਹਾਡੇ ਨਾਲ ਕਰਾਂਗੇ। ਜੇ ਤੁਸੀਂ ਦਰਬਾਰ ਬਾਰੇ ਜਾਂ ਬਾਬਾ ਬਾਰੇ ਕਿਤੇ ਵੀ ਕੋਈ ਗੱਲ ਕੱਢੀ ਜਾਂ ਕਿਸੇ ਨੂੰ ਵੀ ਇਹ ਗੱਲ ਕਹੀ ਕਿ ਸਾਡੀ ਕੁੜੀ ਦਾ ਮਰਡਰ ਹੋਇਆ ਜਾਂ ਉਹਦੇ ਨਾਲ ਕੁਝ ਗਲਤ ਹੋਇਆ, ਤਾਂ ਜੋ ਤੁਹਾਡੀ ਕੁੜੀ ਨਾਲ ਹੋਇਆ ਉਹੀ ਤੁਹਾਡੇ ਨਾਲ ਕਰਾਂਗੇ। ਈਵਨ ਵੀ ਇੱਥੇ ਤੱਕ ਵੀ ਜਿੱਥੇ ਰਹਿੰਦੇ ਸੀਗੇ ਉਸ ਪਿੰਡ ਚੋਂ ਵੀ ਇਹਨਾਂ ਨੂੰ ਖਦੇੜ ਦਿੱਤਾ ਗਿਆ, ਇਹਨਾਂ ਦਾ ਘਰ ਢਾਹ ਦਿੱਤਾ ਗਿਆ ਤੇ ਇਹਨਾਂ ਨੂੰ ਇਹ ਸਪੈਸੀਫਿਕ ਇੰਸਟਰਕਸ਼ਨ ਸੀ ਕਿ ਤੁਸੀਂ ਕਿਤੇ ਬਾਹਰ ਜਾ ਕੇ ਇਹ ਗੱਲ ਨਹੀਂ ਕੱਢਣੀ ਵੀ ਤੁਹਾਡੀ ਧੀ ਨਾਲ ਕੀ ਹੋਇਆ ਕੀ ਨਹੀਂ। ਇਹਨਾਂ ਤੇ ਇੰਨਾ ਕੁ ਪ੍ਰੈਸ਼ਰ।
ਇਹ ਵਕੀਲ ਆ ਜਿਹੜਾ ਕਿ ਮੇਰਾ ਖਿਆਲ ਮਨਪ੍ਰੀਤ ਸਿੰਘ ਭੱਟੀ ਹੈ ਇਹ, ਇਹਦਾ ਨਾਂ ਜਿਹੜਾ ਵਕੀਲ ਦਾ। ਤਾਂ ਇਹ ਕਹਿੰਦਾ ਹੈ ਵੀ ਸਵਾਲ ਇਹ ਹੈ ਵੀ ਇਹ ਕਹਿੰਦਾ ਵੀ ਜਿਹੜੇ ਘਰ ਦੇ ਨੇ ਉਹਨਾਂ ਦੇ ਉੱਤੇ ਪ੍ਰੈਸ਼ਰ ਹੈ ਕਿ ਜੇਕਰ ਤੁਸੀਂ ਕੋਈ ਗੱਲ ਕਹੀ ਪਰਮੇਸ਼ਰ ਦਵਾਰ ਬਾਰੇ ਜਾਂ ਫਿਰ ਬਾਬੇ ਬਾਰੇ ਕੋਈ ਵੀ ਗੱਲ ਕਹੀ ਤਾਂ ਤੁਹਾਡੇ ਨਾਲ ਉਹੀ ਹੋਊਗਾ ਜਿਹੜਾ ਤੁਹਾਡੀ ਕੁੜੀ ਦੇ ਨਾਲ ਹੋਇਆ, ਯਾਨੀ ਉਹ ਮਰ ਗਈ ਹੈ। ਪਰ ਜਿਹੜੀ ਹੁਣ ਗੱਲ ਇਹ ਆਉਂਦੀ ਆ ਵੀ ਸਵਾਲ ਇਹ ਉੱਠਦੇ ਨੇ ਵੀ ਜਿਹੜਾ ਢੱਡਰੀਆਂ ਵਾਲਾ ਸੰਤ ਰਣਜੀਤ ਸਿੰਘ, ਤਾਂ ਉਹਨੂੰ ਹੁਣ ਦੇਖੋ ਉਹਨੇ ਇੱਕ ਪਾਸੇ ਕਿਹਾ ਵੀ ਸੀਬੀਆਈ ਤੋਂ ਜਿਹੜੀ ਵੱਡੀ ਜਾਂਚ ਹੁੰਦੀ ਹੈ ਉਹ ਕਰਵਾ ਲੈਣ, ਜੇਕਰ ਮੇਰੇ ਤੇ ਕੋਈ ਸ਼ੱਕ ਹੈ ਤਾਂ ਮੈਨੂੰ ਮਨਜ਼ੂਰ ਹੈ। ਪਰ ਮੈਂ ਕਹਿੰਦਾ ਵੀ ਜਿਹੜਾ ਹੁਣ ਇਹ ਸਵਾਲ ਉੱਠਿਆ ਵੀ ਪਰਿਵਾਰ ਨੂੰ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਜਿੱਥੇ ਉਹ ਰਹਿੰਦੇ ਸੀ ਤੇ ਉੱਥੋਂ ਉਹਨਾਂ ਨੂੰ ਭਜਾ ਦਿੱਤਾ ਗਿਆ, ਖਦੇੜ ਦਿੱਤਾ ਗਿਆ। ਤਾਂ ਸਵਾਲ ਹੁਣ ਸੰਤਾਂ ਤੇ ਵੀ ਹੁੰਦੇ ਨੇ ਵੀ ਜੇਕਰ ਇਹ ਸੱਚਾਈ ਹੈ ਤਾਂ ਮੀਡੀਆ ਦੇ ਸਾਹਮਣੇ ਉਹਨਾਂ ਨੇ, ਹਾਂ ਇੱਕ ਹੋਰ ਗੱਲ ਹੈ, ਉਹ ਕਹਿੰਦੇ ਵੀ ਮੀਡੀਆ, ਹਿੰਦੁਸਤਾਨ ਦਾ ਮੀਡੀਆ ਖਾਸ ਕਰਕੇ ਪੰਜਾਬ ਦਾ, ਇਹ ਖਬਰ ਨਹੀਂ ਛਾਪਦਾ। ਇਹ ਬਾਹਰਲੇ ਮੁਲਕਾਂ ਦੇ ਉੱਤੇ ਜਿਹੜੀ ਇਹ ਖਬਰ ਚੱਲੀ ਆ, ਇਹ ਕੋਈ ਬਾਹਰਲਾ ਮੁਲਕੀ ਚੈਨਲ ਸੀ ਜਿਹਦੇ ਉੱਤੇ ਇਹ ਡਿਬੇਟ ਹੋ ਰਹੀ ਆ ਵਕੀਲ ਦੇ ਨਾਲ। ਤਾਂ ਮੈਂ ਹੁਣ ਕਹਿਣਾ ਚਾਹੁੰਦਾ ਵੀ ਜਿਹੜਾ ਸੰਤ Ranjit singh dhadrian wale ਨੇ, ਇਹਨਾਂ ਨੂੰ ਆਪਣੀ ਸਫਾਈ ਦਿੰਦੇ ਹੋਇਆਂ ਇੱਕ ਮੀਡੀਆ ਦੇ ਸਾਹਮਣੇ ਖੁਦ ਮੀਡੀਆ ਨੂੰ ਬੁਲਾਉਣਾ ਚਾਹੀਦਾ ਕਿ ਜਿਹੜਾ ਇਹਨਾਂ ਨੇ ਕਿਹਾ, ਸਭ ਤੋਂ ਵੱਡੀ ਗੱਲ ਕਿ ਡਰ ਦਾ ਮਾਹੌਲ ਬਣਾਇਆ ਜਾ ਰਿਹਾ ਉਸ ਪਰਿਵਾਰ ਦੇ ਵਿੱਚ, ਕਿ ਪਰਿਵਾਰ ਨੂੰ ਡਰਾਇਆ ਜਾ ਰਿਹਾ ਵੀ ਸਾਡੇ ਖਿਲਾਫ ਜੇ ਕੋਈ ਬੋਲਿਆ ਤੇ ਅਸੀਂ ਤੁਹਾਡਾ ਹਾਲ ਉਹੀ ਕਰਾਂਗੇ ਜਿਹੜਾ ਤੁਹਾਡੀ ਧੀ ਦੇ ਨਾਲ ਕੀਤਾ। ਤਾਂ ਹੁਣ ਇੱਕ ਪਾਸੇ ਢੱਡਰੀਆਂ ਵਾਲੇ ਸੰਤਾਂ ਨੇ ਕਿਹਾ ਵੀ ਮੇਰੀ ਜਾਂਚ ਉਹ ਕਰਵਾ ਲਓ ਜਿਹੜੀ ਸੀਬੀਆਈ ਤੋਂ ਵੀ ਉੱਪਰ ਹੁੰਦੀ ਆ, ਪਰ ਦੂਜੇ ਪਾਸੇ ਹੁਣ ਇਹ ਵੀ ਚਾਹੀਦਾ ਵੀ ਜਿਹੜਾ ਇਹ ਕਹਿ ਰਹੇ ਨੇ ਵੀ ਇਹ ਡਰਾਇਆ ਜਾ ਰਿਹਾ, ਉਹਦੀ ਸਫਾਈ ਦੇਣ ਮੀਡੀਆ ਦੇ ਸਾਹਮਣੇ ਆ ਕੇ ਵੀ ਭਾਈ ਇਹਦੇ ਜਿਹੜੇ ਸਬੂਤ ਨੇ ਸਾਡੇ ਸਾਹਮਣੇ ਧਰੋ। ਉਹ ਕਹਿੰਦੇ ਨੇ ਵੀ ਪਿੰਡ ਵਾਲਿਆਂ ਨੂੰ ਪਤਾ ਜਿੱਥੇ ਰਹਿੰਦੇ ਸੀ ਉਹਨਾਂ ਦਾ ਘਰ ਵੀ ਢਾਹ ਦਿੱਤਾ ਗਿਆ। ਦੇਖੋ, ਐਡੀਆਂ ਐਡੀਆਂ ਸਬੂਤਾਂ ਦੀਆਂ ਗੱਲਾਂ ਨੇ ਇਹ ਜਿਹੜਾ ਵਕੀਲ ਕਹਿ ਰਿਹਾ। ਪਰ ਮੈਂ ਵੀ ਕਹਿਣਾ, ਜਿਹੜੇ ਸਬੂਤ ਹੁੰਦੇ ਨੇ ਤਾਂ ਉਹ ਮੀਡੀਆ ਦੇ ਸਾਹਮਣੇ ਵਕੀਲ ਵੀ ਧਰ ਸਕਦਾ, ਉਹਨਾਂ ਨੂੰ ਮੀਡੀਆ 'ਚ ਲੈ ਕੇ ਆਵੇ, ਪਿੰਡ ਵਾਲਿਆਂ ਤੋਂ ਪੁੱਛਿਆ ਜਾਵੇ ਜਿੱਥੇ ਉਹ ਰਹਿੰਦੇ ਸੀ ਕਿ ਇਹ ਘਰ ਢਾਇਆ ਕਿਹਨੇ ਆ। ਦੂਜੀ ਗੱਲ, ਢੱਡਰੀਆਂ ਵਾਲੇ ਸੰਤਾਂ ਨੂੰ ਚਾਹੀਦਾ Ranjit singh dhadrian wale ਨੂੰ ਮੀਡੀਆ ਬੁਲਾਵੇ, ਉੱਥੇ ਖੁਲਾਸੇ ਹੋਣ, ਕਿਉਂਕਿ ਸਵਾਲ ਕਰੋੜਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ, ਕਿਉਂਕਿ ਲੋਕ ਜਾਂਦੇ ਨੇ, ਵੱਡੇ ਸਵਾਲ ਉੱਠਦੇ ਨੇ ਵੀ ਯਾਰ ਇੰਨੇ ਲੋਕ ਜੁੜੇ ਨੇ, ਕਿ ਉਹ ਅਣਜਾਣ ਨੇ ਜਾਂ ਫਿਰ ਅਣਦੇਖਿਆ ਕਰ ਰਹੇ ਨੇ, ਇਹ ਸਵਾਲ ਉੱਠਦੇ ਨੇ ਸਾਰੇ। ਤਾਂ ਹੁਣ ਜਿਹੜਾ ਖੁਲਾਸਾ ਹੋਇਆ, ਉਹ ਕਹਿੰਦੇ ਨੇ ਵੀ ਇਹਨਾਂ ਨੂੰ ਡਰਾਇਆ ਜਾ ਰਿਹਾ, ਸਭ ਤੋਂ ਵੱਡੀ ਗੱਲ ਕਹੀ ਹੈ। ਤਾਂ ਹੁਣ ਅੱਗੇ ਕੀ ਬਣਦਾ? ਉਹਨਾਂ ਨੇ ਤਾਂ ਸੀਬੀਆਈ ਤੋਂ ਉੱਪਰ ਤੱਕ ਦੀ ਜਾਂਚ ਦੀ ਮੰਗ ਕੀਤੀ ਹੈ, ਪਰ ਮੈਂ ਚਾਹੁੰਦਾ ਵੀ ਸੰਤਾਂ ਨੂੰ ਚਾਹੀਦਾ ਵੀ ਬੁਲਾ ਕੇ ਮੀਡੀਆ ਆਪਦਾ ਨਿਚੋੜ ਕੱਢ ਕੇ ਦਿਖਾਉਣ, ਪੱਤਰਕਾਰਾਂ ਨੂੰ ਬੁਲਾਉਣ। ਦੂਜਾ ਨੰਬਰ ਜਿਹੜਾ ਉਹਨਾਂ ਨੇ ਗੱਲ ਕਹੀ ਹੈ ਵਕੀਲ ਨੇ, ਤੇ ਵਕੀਲ ਨੂੰ ਵੀ ਚਾਹੀਦਾ ਵੀ ਮੈਂ ਮੀਡੀਆ ਸੱਦਾਂ ਤੇ ਮੈਂ ਮੀਡੀਆ ਦੇ ਜ਼ਰੀਏ ਦਾ ਖੁਲਾਸਾ ਕਰਾਵਾਂ ਪਰਿਵਾਰ ਦਾ। ਜੇਕਰ ਤੂੰ ਵਕੀਲ ਹੈ ਤਾਂ ਤੈਨੂੰ ਵੀ ਚਾਹੀਦਾ ਤੂੰ ਆਪਣੇ ਪੱਧਰ ਤੇ ਜਿਹੜਾ ਮੀਡੀਆ ਸੱਦ ਉਸ ਪਿੰਡ ਦੇ ਵਿੱਚ ਜਿੱਥੇ ਘਰ ਢਾਇਆ ਗਿਆ, ਤਾਂ ਉਹਨਾਂ ਨੂੰ ਦਿਖਾ ਵੀ ਆਹ ਢਾਇਆ, ਉਹਨਾਂ ਤੋਂ ਪੁੱਛੋ ਪਿੰਡ ਵਾਲਿਆਂ ਤੋਂ, ਨਾਲ ਦੇ ਘਰਾਂ ਚੋਂ ਵੀ ਇਹ ਗੱਲ ਸੱਚ ਹੈ ਜਾਂ ਫਿਰ ਇਹ ਵੈਸੇ ਹੀ ਝੂਠ ਮਾਰਿਆ ਜਾਂਦਾ। ਕਿਉਂਕਿ ਠੀਕ ਆ ਬਾਬੇ ਬਦਨਾਮ ਨੇ, ਪਰ ਹੋ ਸਕਦਾ ਕੋਈ ਚੰਗਾ ਬੰਦਾ ਐਵੇਂ ਹੀ ਰਗੜਿਆ ਜਾਵੇ ਯਾਰ, ਇਹ ਵੀ ਕਿਤੇ ਨਾ ਕਿਤੇ ਗਲਤ ਆ। ਤਾਂ ਠੀਕ ਆ ਪੰਜਾਬੀਓ, ਮੇਰੀ ਜਿਹੜੀ ਇਹ ਕਹਾਣੀ ਮੈਂ ਤੁਹਾਨੂੰ ਇਹ ਸੁਣਾਈ ਹੈ, ਇਹ ਬਿਲਕੁਲ ਇੱਕ ਸੱਚ ਸਬੂਤਾਂ ਦੇ ਆਧਾਰ ਤੇ ਗੱਲ ਕੀਤੀ ਹੈ। ਇਸ ਗੱਲ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਆਪਣੇ ਲੋਕਾਂ ਦੇ ਵਿੱਚ ਇਹ ਮੈਸੇਜ ਜਾਵੇ। ਆਪਾਂ ਇਕੱਲਾ ਕਿਸੇ ਦੇ ਸਿਰ ਨਹੀਂ ਮੜ੍ਹਨੀ। ਜੇਕਰ ਮੈਂ ਤਾਂ ਵੀਡੀਓ ਪਾ ਚੁੱਕਿਆ ਵੀ ਸੰਤਾਂ ਦੇ ਖਿਲਾਫ ਆਪਾਂ ਨਹੀਂ ਜਾਂਦੇ, ਕਿਉਂਕਿ ਮੈਨੂੰ ਜਿੰਨਾ ਚਿਰ ਕੋਈ ਸਬੂਤ ਨਹੀਂ ਮਿਲਦਾ ਓਨਾ ਚਿਰ ਕੋਈ ਵਿਰੁੱਧ ਗੱਲ ਕਿਸੇ ਦੇ ਵੀ ਨਹੀਂ ਕਰਨੀ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।